ਸਰਬ ਆਪਣੇ ਚਾਚਾ ਜੀ ਦਾ ਮੁੰਡਾ ਬਾਹਰ ਅਮਰੀਕਾ ਤੇ ਉਹਦੇ ਤੋਂ ਬਾਅਦ ਇੱਕ ਮੁੰਡਾ ਗਿਆ ਸੀ ਪਿੰਡ ਫੋਖਰਾ ਦਾ ਤੇ ਚਾਚਾ ਜੀ ਦੇ ਮੁੰਡੇ ਨੇ ਨਾ ਨਵਾਂ ਨਵਾਂ ਗਿਆ ਸੀ ਇਸ ਕਰਕੇ ਥੋੜੀ ਉਸ ਨੇ ਪੈਸੇ ਦੀ ਹੈਲਪ ਕੀਤੀ ਸੀ ਤੇ ਉਹਨਾਂ ਬਾਅਦ ਜਦੋਂ ਥੋੜਾ ਜਿਹਾ ਰੋਨੂ ਕੰਨ ਲਗੀ ਜੋਬ ਮਿਲ ਗਈ ਫਿਰ ਉਹ ਚਾਚਾ ਜੀ ਦੇ ਮੁੰਡੇ ਨੇ ਉਹਦੇ ਕੋਲ ਪੈਸੇ ਮੰਗੇ ਤੇ ਬਾਅਦ ਉਹਨਾਂ ਨੇ ਪੈਸੇ ਦੇਣ ਤੋਂ ਮਤਲਬ ਕਿ ਥੋੜਾ ਟਾਲਮਟੋਲਾ ਕੀਤਾ ਤੇ ਇਸ ਕਰਕੇ ਨਾ ਉਹ ਥੋੜਾ ਗੁੱਸੇਜ ਮਿਲ ਗਿਆ ਇੱਕ ਦੂਜੇ ਨਾਲ ਗਾਲੀ ਕਲੋਚ ਹੋਏ ਉੱਥੇ ਬਾਹਰ ਉਹ ਬਾਜ ਉਹਨਾਂ ਨੇ ਪਿੰਡ ਆਪਣੇ ਘਰ ਫੋਨ ਕੀਤਾ ਤੇ ਮੁੜ ਕੇ ਘਰ ਉਹਦਾ ਦਾ ਜਿਹੜਾ ਬ੍ਰਦਰ ਹੀ ਉਹ ਧਮਕੀ ਦੇ ਤਾ ਫੋਨ ਕਰ ਕਰਕੇ ਵੀ ਅਸੀਂ ਤੁਹਾਨੂੰ ਮਿਲਣਾ ਵਾ ਆਂਦਾ ਗੱਲ ਕਰਨੀ ਆ ਤੇ ਉਹਦੇ ਫਾਦਰ ਸਾਹਿਬ ਆਏ ਸਾਡੇ ਘਰ ਰਾਜੀ ਨਾਮੇ ਲਈ ਤੇ ਜਿਹੜਾ ਉਹਦਾ ਬ੍ਰਦਰ ਹੀ ਉਹ ਰਾਜੀ ਨਾਮ ਨਹੀਂ ਜਾਂਦਾ ਕਿ ਅਸੀਂ ਨਹੀਂ ਰਾਜੀ ਨਾਮਾ ਕਰਨਾ ਤੇ ਉਹਦਾ ਫਾਦਰ ਬੈਠੇ ਰਹੇ ਸਾਡੇ ਘਰ ਰਾਜੀ ਨਾਮਾ ਕਰਨ ਵਾਸਤੇ ਲੋਕਾਂ ਮਗਰ ਵੀ ਪੰਨੀ ਮੁੰਡੇ ਲਾ ਕੇ ਦੇ ਘਰ ਪੈ ਗਿਆ ਤੋਂ ਬਾਜ ਪਿੰਡ ਵਾਲਿਆਂ ਨੇ ਟਾ ਟਾ ਮਾਰ ਕੇ ਗੱਡੀਆਂ ਗੱਡੀਆਂ ਭੰਨੀਆਂ ਤੇ ਫਿਰ ਉਹਨਾਂ ਨੂੰ ਭਜਾਇਆ ਤੇ ਫੇਰ ਥੋੜਾ ਬਚਾ ਹੋਇਆ ਸਾਡਾ ਤੇ ਹਸਪਤਾਲ ਦੇ ਚਾਚਾਈ ਦੇ ਮੁੰਡੇ ਦੇ ਉੱਥੇ ਸੱਟ ਲੱਗੀ ਸੀ ਇਹਨੂੰ ਹੀ ਐਡਮਿਟ ਕਰਵਾਉਣ ਆਏ ਸੀ ਤੇ ਇਹਨੂੰ ਆਈਸੀਯੂ ਤੋਂ ਵਾੜਿਆ ਸੀ ਤੇ ਆਪਣੇ ਡਾਕਟਰਾਂ ਨੇ ਸਾਨੂੰ ਨਾ ਬਾਹਰ ਬਾਹਰ ਕੱਢਤਾ ਸੀ ਉੱਥੋਂ ਤੇ ਡਾਕਟਰਾਂ ਬਾਹਰ ਕਰਤਾ ਤੇ ਬਾਰੋਂ ਮੁੰਡੇ ਆਏ ਚਾਰ ਪੰਜ ਛੇ ਮੁੰਡੇ ਆਏ ਤੋਂ ਉਹਨਾਂ ਨੇ ਆਂਦੇ ਸਾਡੇ ਦਾਤਰ ਮਾਰਨ ਲੱਗੇ ਚਾਚਾਈ ਮੁੰਡੇ ਆ ਲ ਜਾਂਦੇ ਨਹੀਂ ਲੱਕਿਆ ਉਹਨਾਂ ਨੇ ਉਹਨਾਂ ਨੇ ਸਾਡੇ ਦਾਤਰ ਮਾਰਤੇ ਮੰਗ ਕਰਾਇਆ ਮੰਗ ਇਹੋ ਹੀ ਆ ਕੇ ਸਾਨੂੰ ਇਨਸਾਫ ਮਿਲੇ ਇਹ ਜੀ ਕੋਈ ਨਾ ਪੈਸੇ ਦਾ ਲੈਣ ਦੇਣ ਸੀਗਾ ਇਹ ਜਿਹੜੇ ਇੱਕ ਧਮੂੜੀ ਤੋਂ ਸੀਗੇ ਜੀ ਤੇ ਇੱਕ ਪਾਰਟੀ ਸੀਗੀ ਖੋਕਰ ਰਾਜਪੂਤਾਂ ਦੀ ਇਹਨਾਂ ਦੋਨਾਂ ਦੇ بیٹے ਬਾਹਰ ਨੇ ਤੇ ਇਹਨਾਂ ਦਾ ਬਾਹਰ ਬੇਟਿਆਂ ਦਾ ਹੀ ਪੈਸਿਆਂ ਦਾ ਲੈਣ ਦੇਣ ਸੀ ਅੱਜ ਇਹ ਧਮੂੜੀ ਜਿਹੜੀ ਆ ਪਾਰਟੀ ਦਾ ਰਾਜਿਨਾਵਾ ਸੀ ਉੱਥੇ ਰਾਜਿਨਾਵੇ ਦੌਰਾਨ ਇਹਨਾਂ ਦੀ ਲੜਾਈ ਹੋਈ ਹੈ ਫਿਰ ਜਿਹੜੇ ਇੱਥੇ ਆ ਕੇ ਐਡਮਿਟ ਹੋਏ ਨੇ ਤੇ ਜਦੋਂ ਧਮੂੜੀ ਵਾਲੀ ਪਾਰਟੀ ਜਿਹੜੀ ਇੱਥੇ ਐਡਮਿਟ ਹੋਈ ਆ ਤੇ ਜਿਹੜੀ ਖੋਖਰ ਰਾਜਪੂਤਾਂ ਦੀ ਧਿਰ ਸੀਗੀ ਉਹਨਾਂ ਨੇ ਇੱਥੇ ਆ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਅਟੈਕ ਕੀਤਾ ਜੀ ਨਹੀਂ ਵਿਗੜਨ ਦੇਣੀ ਅਸੀਂ ਜਿਹੜਾ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਇਹਨਾਂ ਦੇ ਜੋ ਇਹਨਾਂ ਨੇ ਕੀਤਾ ਉਸ ਮੁਤਾਬਕ ਇਹਨਾਂ ਨੂੰ ਸਜ਼ਾ ਦੇਵਾਂਗੇ